ਜਿਵੇਂ ਆਪਾਂ ਖੜੇ ਆੜੂ ਦੇ ਵਿੱਚ, ਇਹ ਸਾਰੇ ਪੱਤਝੜੀ ਪੌਦੇ ਨੇ।
ਠੀਕ ਹੈ, ਠੀਕ ਹੈ ਸਰ।
ਇਹਨਾਂ ਪੱਤਝੜੀ ਪੌਦਿਆਂ ਦੇ ਵਿੱਚ ਜਿਸ ਤਰ੍ਹਾਂ ਆੜੂ ਆ ਗਿਆ, ਆਲੂ ਬੁਖਾਰਾ ਆ ਗਿਆ, ਨਾਸ਼ਪਾਤੀ, ਬੱਗੂ ਗੋਸ਼ਾ, ਖੁਰਮਾਣੀ।
ਠੀਕ ਹੈ, ਠੀਕ ਹੈ,
ਉਹ ਜਿਹੜੀ ਚੀਜ਼ ਅਸੀਂ ਤਾਜ਼ੀ ਤੋੜ ਕੇ ਖਾਂਦੇ ਹਾਂ ਉਹਦਾ ਸਵਾਦ ਵੀ ਵੱਖਰਾ ਹੁੰਦਾ ਤੇ ਉਹਦਾ ਜਿਹੜਾ ਹੈਗਾ ਗੁਣ ਵੀ ਬਹੁਤ ਜ਼ਿਆਦਾ, ਮਤਲਬ ਆਪਾਂ ਜਿਹਨੂੰ ਲਾਲ ਸੇਬ ਕਹਿ ਦਿੰਦੇ ਹਾਂ।
ਠੀਕ ਹੈ, ਠੀਕ ਹੈ ਜੀ।
ਸੋ punjab ਦੇ ਵਿੱਚ ਜਿਹੜਾ ਸੇਬ ਆ, ਇਹ ਬੜਾ ਆਸਾਨੀ ਦੇ ਨਾਲ ਉਗਾਇਆ ਜਾ ਸਕਦਾ ਕਿਉਂਕਿ ਸਾਰੀਆਂ ਲੋ ਚਿਲ ਵੈਰਾਈਟੀਜ਼ ਨੇ।
ਹਾਂਜੀ ਸਰ,
ਪਹਿਲਾਂ ਇਸ ਤਰ੍ਹਾਂ ਸੀਗਾ ਵੀ ਸ਼ਾਇਦ ਬਦਾਮ ਆਪਣੇ ਹੋ ਨਹੀਂ ਸਕਦਾ।
ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ lakhwinder Singh butta. ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੇ ਲਈ ਕੁਛ ਜਾਣਕਾਰੀ ਦੇ ਫਲਾਂ ਵਾਲੇ ਬੂਟਿਆਂ ਲਈ ਵੀਡੀਓ ਲੈ ਕੇ ਆਇਆ। ਜਿਹੜੇ ਬੂਟੇ ਤੁਸੀਂ ਆਮ ਘਰਾਂ ਦੇ ਵਿੱਚ ਥੋੜ੍ਹੀ ਜਗ੍ਹਾ ਦੇ ਵਿੱਚ ਉਗਾ ਕੇ ਵੀ ਆਪਣੇ ਘਰਾਂ ਦੇ ਬਗੀਚਿਆਂ ਦੇ ਵਿੱਚ ਵਧੀਆ ਜਿਨ੍ਹਾਂ ਤੋਂ ਫਲ ਲੈ ਸਕਦੇ ਹੋ, ਜਾਂ ਕੁਛ ਵੀਰ ਨੇ ਜਿਹੜੇ ਬਾਗਬਾਨੀ ਦਾ ਕੰਮ ਕਰਦੇ ਨੇ, ਉਹ ਸੋਹਣੀ ਇਨਕਮ ਵੀ ਲੈ ਸਕਦੇ ਆ। ਅੱਜ ਅਸੀਂ ਖੜ੍ਹੇ ਸੀ nature view nursery farm Sangala Sangali ਦੇ ਵਿੱਚ। ਇੱਥੇ ਅਸੀਂ ਤੁਹਾਨੂੰ ਮਿਲਾਉਂਦੇ ਹੁੰਦੇ ਹਾਂ ਸਰਦਾਰ ਜੋਗਾ ਸਿੰਘ ਜੀ ਦੇ ਨਾਲ। ਆਜੋ, ਅਸੀਂ ਤੁਹਾਡੇ ਨਾਲ ਸਰਦਾਰ ਜੋਗਾ ਸਿੰਘ ਜੀ ਨਾਲ ਗੱਲਬਾਤ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਇੱਥੇ ਪਹੁੰਚਣ ਤੇ।
ਹੋਰ ਸਰ ਠੀਕ ਠਾਕ ਹੋ ਜੀ?
ਠੀਕ ਠਾਕ।
ਸਰ ਸਾਡਾ ਅੱਜ ਜਿਹੜਾ ਟੌਪਿਕ ਸੀਗਾ ਉਹ ਸੀਗਾ ਜਿਹੜੇ ਫਲਦਾਰ ਬੂਟੇ ਨੇ, ਹੁਣ ਮੌਸਮੀ ਫਲ ਚੱਲ ਰਹੇ ਨੇ ਜਿਹੜੇ, ਤੇ ਉਹ ਜਿਹੜੇ ਥੋੜ੍ਹੀ ਮਾਤਰਾ ਦੇ ਵਿੱਚ ਵੀ ਜਾਂ ਵੱਧ ਮਾਤਰਾ ਦੇ ਵਿੱਚ ਵੀ ਲਗਾ ਕੇ ਜਿਹੜੇ ਸਾਡੇ ਕਿਸਾਨ ਵੀਰ ਨੇ ਜਾਂ ਆਪਣੇ ਘਰਾਂ ਦੇ ਵਿੱਚ ਆਮ ਲੋਕ ਨੇ, ਉਹ ਲਗਾ ਕੇ ਵੀ ਕਿਵੇਂ ਉਹਨਾਂ ਤੋਂ ਫਲ ਲੈ ਸਕਦੇ ਨੇ, ਕਿਹੜੀਆਂ ਕਿਹੜੀਆਂ ਵੈਰਾਈਟੀਆਂ ਲਗਾ ਸਕਦੇ ਨੇ, ਕਿਹੜੇ ਸਾਡੇ ਮੌਸਮ ਦੇ ਹਿਸਾਬ ਨਾਲ ਅਨੁਕੂਲ ਨੇ ਜੀ।
ਹੂੰ ਹੂੰ ਸੋ lakhwinder ਜੀ, ਗੱਲ ਇਹ ਹੈਗੀ ਆ ਵੀ ਆਪਣਾ ਜਿਹੜਾ ਕੋਈ ਵੀ ਆਪਾਂ ਨੇ ਫਲ ਨੇ ਜਿਹੜੇ ਉਹ ਆਪਣੇ ਮੌਸਮ ਦੇ ਵਿੱਚ ਹੁਣ ਲੱਗ ਸਕਦੇ ਨੇ, ਜਿਨ੍ਹਾਂ ਦੇ ਵਿੱਚ ਜਿਵੇਂ ਆਪਾਂ ਖੜੇ ਆੜੂ ਦੇ ਵਿੱਚ, ਇਹ ਸਾਰੇ ਪੱਤਝੜੀ ਪੌਦੇ ਨੇ।
ਠੀਕ ਹੈ, ਠੀਕ ਹੈ ਸਰ।
ਇਹਨਾਂ ਪੱਤਝੜੀ ਪੌਦਿਆਂ ਦੇ ਵਿੱਚ ਜਿਸ ਤਰ੍ਹਾਂ ਆੜੂ ਆ ਗਿਆ, ਆਲੂ ਬੁਖਾਰਾ ਆ ਗਿਆ, ਨਾਸ਼ਪਾਤੀ, ਬੱਗੂ ਗੋਸ਼ਾ, ਖੁਰਮਾਣੀ, ਬਾਨੀ ਫਲ ਹੋ ਗਿਆ, ਕਈ ਪ੍ਰਕਾਰ ਦੇ ਜਿਹੜੇ ਫਲ ਨੇ ਉਹ ਅੱਜ ਇਸ ਮੌਸਮ ਦੇ ਵਿੱਚ ਲੱਗਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ ਸਰ।
ਠੀਕ ਆ, ਇਹਨਾਂ ਨੂੰ ਬੜੀ ਆਸਾਨੀ ਨਾਲ ਸੇਬ ਹੋ ਗਏ, ਸੇਬ ਇੱਥੇ ਆਪਣੀ ਨਰਸਰੀ 'ਚ ਵੀ ਲੱਗੇ ਹੋਣਗੇ, ਠੀਕ ਹੈ, ਤੇ ਇਹ ਅਸੀਂ ਬੜੀ ਆਸਾਨੀ ਨਾਲ ਲਾ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ
ਸੋ ਮੈਂ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ ਸਾਰੇ ਕਿਸਾਨ ਭਰਾਵਾਂ ਨੂੰ ਜਾਂ ਸਾਰੇ ਆਪਣੇ ਦਰਸ਼ਕਾਂ ਨੂੰ ਵੀ ਤੁਸੀਂ ਜਿੰਨੀ ਵੀ ਤੁਹਾਡੇ ਕੋਲ ਜਗ੍ਹਾ ਹੈਗੀ ਆ ਉਹਦੇ ਵਿੱਚ ਆਪਣੀ ਲੋੜ ਅਨੁਸਾਰ ਇੱਕ ਬੂਟਾ, ਦੋ ਬੂਟੇ ਹਰ ਫਲ ਦੇ ਲਾਓ ਤਾਂ ਕਿ ਤੁਹਾਨੂੰ ਹਰ ਸੀਜ਼ਨ ਦਾ ਮੌਸਮੀ ਫਲ ਜਿਹੜਾ ਉਹ ਮਿਲ ਸਕੇ।
ਹਾਂਜੀ। ਠੀਕ ਹੈ ਸਰ, ਠੀਕ ਹੈ, ਠੀਕ ਹੈ ਜੀ।
ਕਿਉਂਕਿ ਆਪਾਂ ਆਪਦਾ ਫਲ ਉਗਾਉਂਦੇ ਹਾਂ ਤਾਂ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਇਹ ਫਲ ਸ਼ੁੱਧ ਹੈਗਾ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਸਪਰੇਅ ਕੀਤਾ, ਕੁਛ ਨਹੀਂ ਕੀਤਾ।
ਜੀ ਸਰ, ਠੀਕ ਹੈ ਜੀ।
ਸੋ ਇਹ ਸਾਡੀ ਹੈਲਥ ਵਾਸਤੇ ਬਹੁਤ ਵਧੀਆ ਚੀਜ਼।
ਬਾਕੀ ਆਪਾਂ ਤਾਜ਼ਾ ਤੋੜ ਕੇ ਵੀ ਇਹਨੂੰ ਵਰਤੋਂ ਦੇ ਵਿੱਚ ਲਿਆ ਸਕਦੇ।
ਹਾਂ, ਉਹੀ ਹੈ ਨਾ, ਜਿਹੜੇ ਆਪਾਂ ਮਾਰਕੀਟ 'ਚ ਫਲ ਲੈਂਦੇ ਹਾਂ ਉਹ ਕੱਚੇ ਟੁੱਟ ਕੇ ਆਉਂਦੇ ਨੇ, ਫਿਰ ਉਹ ਕਈ ਫਲਾਂ ਨੂੰ ਮਸਾਲੇ ਲਾ ਕੇ ਪਕਾਉਂਦੇ ਨੇ ਕੈਮੀਕਲਸ ਦੇ ਨਾਲ, ਸੋ ਉਹ ਸਾਡੀ ਨੁਕਸਾਨਦੇਹ ਨੇ ਸਾਡੀ ਸਿਹਤ ਲਈ।
ਹਾਂਜੀ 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 ਹਾਂਜੀ
ਸੋ ਜਿਹੜੀ ਚੀਜ਼ ਅਸੀਂ ਤਾਜ਼ੀ ਤੋੜ ਕੇ ਖਾਂਦੇ ਹਾਂ ਉਹਦਾ ਸਵਾਦ ਵੀ ਵੱਖਰਾ ਹੁੰਦਾ ਤੇ ਉਹਦਾ ਜਿਹੜਾ ਹੈਗਾ ਗੁਣ ਵੀ ਬਹੁਤ ਜ਼ਿਆਦਾ ਹੁੰਦਾ।
ਹਾਂਜੀ। ਠੀਕ ਹੈ ਸਰ। ਜਿਵੇਂ ਕਿ ਆਪਾਂ ਹੁਣ ਆੜੂ ਦੇਖ ਰਹੇ ਹਾਂ, ਜਿਹੜਾ ਹੁਣ ਲੱਗਿਆ ਵੀ ਬਹੁਤ ਸੋਹਣਾ ਹੋਇਆ।
ਹਾਂ, ਲੱਗੇ ਹੋਏ ਨੇ। ਹਾਂ,
ਹਾਂਜੀ, ਇਹ ਜਿਹੜੀ ਆੜੂ ਦੀ ਵੈਰਾਈਟੀ ਕਿਹੜੀ ਹੈ ਜੀ, ਤੇ ਇਹ ਜੇ ਆਪਾਂ ਗੱਲ ਕਰੀਏ ਮੌਸਮ ਦੇ ਵਿੱਚ ਕਿੰਨਾ ਕੁ ਫਲ ਇੱਕ ਬੂਟੇ ਤੋਂ ਆਪਾਂ ਲੈ ਸਕਦੇ ਹਾਂ, ਤੇ ਜੇ ਲਗਾਉਣਾ ਹੋਵੇ ਕਿਸਾਨ ਵੀਰਾਂ ਨੇ ਕਦੋਂ ਲੱਗਦਾ ਜੀ?
ਦੇਖੋ ਆਹ ਜਿਹੜਾ ਹੁਣ ਸਮਾਂ ਚੱਲ ਰਿਹਾ, ਇਹ ਹੁਣ ਲਗਾਉਣ ਦਾ ਢੁਕਵਾਂ ਸਮਾਂ।
ਹਾਂਜੀ,
ਸੋ ਇਹ ਜਿਹੜੀ ਵੈਰਾਈਟੀ ਹੈਗੀ ਆ ਨੈਕਟਰਾਈਨ ਵੈਰਾਈਟੀ ਆ, punjab ਨੈਕਟਰਾਈਨ।
ਠੀਕ, ਠੀਕ ਹੈ ਸਰ।
ਸੋ ਇਹ ਆੜੂ ਸੇਬ ਵਰਗਾ ਹੁੰਦਾ, ਜੇ ਤੁਸੀਂ ਦੇਖੋ ਇਹਦੇ ਉੱਪਰੋਂ ਲੂਈ ਜੀ ਨਹੀਂ ਹੈ ਜਿਵੇਂ ਦੂਸਰੇ ਆੜੂਆਂ ਦੇ ਉੱਪਰ ਹੁੰਦੀ ਹੈ ਨਾ।
ਠੀਕ ਹੈ ਸਰ। ਹਾਂਜੀ ਹਾਂਜੀ।
ਹਾਂ, ਇਹ ਬਿਲਕੁਲ ਲੇਟੈਸਟ ਵੈਰਾਈਟੀ ਆ।
ਠੀਕ ਹੈ ਸਰ।
ਸੋ ਇਹਦੇ ਮੇਰੇ ਕੋਲ ਮਦਰ ਪਲਾਂਟ ਨੇ, ਅਸੀਂ ਖੁਦ ਹੀ ਤਿਆਰ ਕਰਦੇ ਹਾਂ।
ਠੀਕ ਹੈ ਜੀ।
ਇੱਥੇ ਆਪਣੀ ਨਰਸਰੀ ਦੇ ਵਿੱਚ ਖੁਦ ਅਸੀਂ ਪਲਾਂਟ ਤਿਆਰ ਕਰਾ ਕੇ ਇਹ ਸੇਲ ਕਰਦੇ ਹਾਂ।
ਠੀਕ ਹੈ ਸਰ। ਠੀਕ ਹੈ ਸਰ।
ਸੋ ਬਹੁਤ ਸਾਲਾਂ ਤੋਂ ਅਸੀਂ ਇਹ ਆੜੂ ਦੇ ਰਹੇ ਹਾਂ ਤੇ ਇਹਦੀ ਰਿਜ਼ਲਟ ਬਹੁਤ ਅੱਛੇ ਨੇ, ਲੋਕ ਇਹਨੂੰ ਬਹੁਤ ਪਸੰਦ ਕਰਦੇ ਆ ਖਾਣਾ।
ਹਾਂਜੀ।
ਬਾਕੀ ਆਪਾਂ ਨੂੰ ਮੈਂ ਪਹਿਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਜਿਹੜੇ ਆਪਣੇ ਆੜੂ ਨੇ ਇਹਦੇ ਗੁਣ ਹੀ ਬਹੁਤ ਜ਼ਿਆਦੇ ਨੇ।
ਠੀਕ ਹੈ ਸਰ।
ਸੋ ਤੁਸੀਂ ਕਈ ਫੇਸ ਕਰੀਮਾਂ ਦੇਖੀਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਆੜੂ ਦੀ ਪੀਚ ਦੀ ਲਿਖਿਆ ਹੁੰਦਾ ਵੀ ਇਹਦੇ ਵਿੱਚ ਪੀਚ ਐਡ ਕੀਤਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਇਹ ਫਰੂਟ ਜਿਹੜਾ ਹੈਗਾ ਹੁਣ ਲਾਉਣ ਦਾ ਢੁਕਵਾਂ ਸਮਾਂ, ਕਿਸਾਨ ਵੀਰ ਲਿਜਾ ਕੇ ਇੱਥੋਂ ਲਿਜਾ ਕੇ ਆਪਣੇ ਖੇਤਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਇਸ ਨੂੰ ਆਸਾਨੀ ਨਾਲ ਲਗਾ ਸਕਦੇ।
ਹਾਂਜੀ। ਲਗਾ ਸਕਦੇ ਨੇ।
ਸੋ ਜਿੱਥੋਂ ਤੁਸੀਂ ਝਾੜ ਦੀ ਗੱਲ ਕੀਤੀ ਆ, ਇਹਦਾ ਝਾੜ ਬਹੁਤ ਹੁੰਦਾ।
ਹਾਂਜੀ। ਠੀਕ ਹੈ ਜੀ।
ਮਤਲਬ ਪਹਿਲੇ ਸਾਲ ਦੇ ਵਿੱਚ ਘੱਟੋ ਘੱਟ 10 ਕਿੱਲੋ ਜਿਹੜਾ ਹੈਗਾ ਇੱਕ ਪੌਦੇ ਤੋਂ ਆੜੂ ਉਤਰੇ ਆਉਂਦੇ ਨੇ।
ਇੱਕ ਪੌਦੇ ਤੋਂ।
ਥੋੜ੍ਹਾ ਜਿਹਾ ਹੈਲਦੀ ਪੌਦਾ ਹੋਵੇ ਨਾ, ਮਤਲਬ ਫਰੂਟਿੰਗ ਬਹੁਤ ਜ਼ਿਆਦਾ ਹੁੰਦੇ ਆ।
ਠੀਕ ਹੈ। ਠੀਕ ਹੈ।
ਇੱਥੇ ਸਾਡੇ ਮੈਂ 3 ਕੁ ਸਾਲ ਦਾ ਪੌਦਾ ਹੈਗਾ, ਮੇਰੇ ਖਿਆਲ ਉਹਨੂੰ 20-25 ਕਿੱਲੋ ਉਤਰੇ ਆਉਣਾ।
ਹਾਂਜੀ। ਤੇ ਸਰ ਜਿਹੜਾ ਆਪਾਂ ਅਗਲਾ ਫਰੂਟ ਦੇਖ ਰਹੇ ਹਾਂ, ਇਹ ਆਲੂ ਬੁਖਾਰਾ ਜੀ, ਤੇ ਇਹ ਆਲੂ ਬੁਖਾਰੇ ਦੀ ਕਿਹੜੀ ਵੈਰਾਈਟੀ ਹੈ ਜੀ, ਤੇ ਇਹਦੇ ਬਾਰੇ ਦਿਓ ਜਾਣਕਾਰੀ।
ਹਾਂ, ਇਹ ਹੈ ਜੀ ਆਪਣੀ ਸਤਲੁਜ ਪਰਪਲ ਵੈਰਾਈਟੀ ਆ।
ਠੀਕ ਹੈ ਜੀ।
ਸੋ ਤੁਸੀਂ ਦੇਖ ਰਹੇ ਹੋ ਵੀ ਇਸ ਨੂੰ ਪੂਰਾ ਭਰਮਾ ਫਲ ਆਇਆ ਹੋਇਆ।
ਹਾਂਜੀ, ਪੱਤਿਆਂ ਦੇ ਵਿੱਚ ਦਿਖਦਾ ਘੱਟ ਹੈ ਜੀ।
ਹਾਂ, ਸੋ ਇਹ ਵੈਰਾਈਟੀ punjab ਦੇ ਵਿੱਚ ਪੂਰੀ ਕਾਮਯਾਬ ਆ।
ਠੀਕ ਹੈ ਜੀ।
ਸੋ ਇਹਦੇ ਨਾਲ ਇਹ ਇੱਕ ਹੈਗਾ ਵੀ ਸਾਨੂੰ ਇੱਕ ਪੋਲੀਨੇਟਰ ਹੋਰ ਲਾਉਣਾ ਪੈਂਦਾ ਪਲਾਂਟ, ਜਿਹਨੂੰ ਅਸੀਂ ਮਤਲਬ ਕਿ ਕਾਲਾ ਅੰਬਰਸਰੀ ਕਹਿੰਦੇ ਜਾਂ ਆਲੂਚਾ ਕਹਿੰਦੇ ਆ।
ਠੀਕ ਹੈ ਜੀ। ਠੀਕ ਹੈ ਸਰ।
ਸੋ ਉਹ ਲਾਉਣਾ ਪੈਂਦਾ, ਉਹਦੇ ਨਾਲ ਮਤਲਬ ਜਿਹੜੀ ਹੈਗੀ ਇਹਨੂੰ ਫਰੂਟਿੰਗ ਸਹੀ ਹੁੰਦੀ ਆ, ਫਲ ਜਿਹੜਾ ਪੂਰਾ ਭਰਮਾ ਆਉਂਦਾ। ਸੋ ਇਹ ਵੀ ਸਾਡੇ ਮਤਲਬ ਹੈਲਥ ਵਾਸਤੇ ਬਹੁਤ ਵਧੀਆ, ਠੀਕ ਆ।
ਠੀਕ, ਵਧੀਆ ਹੈਗਾ ਜੀ।
ਸੋ ਇਸ ਕਰਕੇ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਜਿਹੜੇ ਹੈਗੇ ਨੇ ਇਹ ਪੌਦੇ ਆਸਾਨੀ ਨਾਲ ਲਗਾ ਸਕਦੇ ਹੋ, ਆਪਣੇ ਕਲਾਈਮੇਟ ਦੇ ਬਿਲਕੁਲ ਫਿੱਟ ਹੈਗਾ।
ਹਾਂਜੀ ਹਾਂਜੀ।
ਸੋ ਇਹ ਲਾਉਣ ਦਾ ਸਮਾਂ ਵੀ ਅੱਜ ਕੱਲ੍ਹ ਹੀ ਆ।
ਅੱਜ ਕੱਲ੍ਹ ਹੀ ਹੈ ਜੀ।
ਹਾਂ, ਮਤਲਬ ਜਨਵਰੀ, ਫਰਵਰੀ, ਮਾਰਚ ਤੱਕ ਤੁਸੀਂ ਜਿਹੜਾ ਹੈਗਾ ਇਸਨੂੰ ਆਸਾਨੀ ਨਾਲ ਲਗਾ ਸਕਦੇ ਹੋ।
ਜੇ ਸਰ ਕੁਛ ਕਿਸਾਨ ਵੀਰ ਬਾਗਬਾਨੀ ਵਾਲੇ ਵੀ ਸਾਡੀ ਵੀਡੀਓ ਦੇਖਦੇ ਨੇ, ਤਾਂ ਇਹਦੇ ਆਪਾਂ ਜੇ ਝਾੜ ਦੀ ਗੱਲ ਕਰੀਏ ਤਾਂ ਝਾੜ ਦਾ ਕਿਵੇਂ ਆ ਤੇ ਬਿਮਾਰੀਆਂ ਕਿਹੜੀਆਂ ਕਿਹੜੀਆਂ ਇਹਨੂੰ ਫੇਸ ਕਰਨੀਆਂ ਪੈਂਦੀਆਂ ਨੇ ਜੀ?
ਬਿਮਾਰੀ ਮੈਂ ਜਿਸ ਤਰ੍ਹਾਂ ਪਹਿਲਾਂ ਦੱਸਿਆ ਤੁਹਾਨੂੰ ਵੀ ਇਹਨੂੰ ਵੀ ਤੇਲਾ ਹੀ ਲੱਗਦਾ, ਜਦੋਂ ਉਹਦਾ ਬਰੀਕ ਬਰੀਕ ਜਿਹਾ ਤੇਲਾ ਹੁੰਦਾ, ਚੇਪੂਆ ਟਾਈਪ ਜਿਹਾ।
ਤੇਲਾ ਹੀ ਲੱਗਦਾ ਸਰ। ਹਾਂਜੀ।
ਸੋ ਉਹਦੇ ਵਾਸਤੇ ਉਹੀ ਦਵਾਈ ਹੈਗੀ ਆ, ਟਟਾਂਸ਼ੂ ਕਰ ਲਓ, ਜੰਪ ਕਰ ਲਓ, ਠੀਕ।
ਠੀਕ ਹੈ ਜੀ। ਜੇ ਆਪਾਂ ਝਾੜ ਦੀ ਗੱਲ ਕਰਦੇ ਹਾਂ ਜੀ।
ਹਾਂ, ਝਾੜ ਇਹਦਾ ਹੀ ਪੂਰਾ ਵਧੀਆ ਝਾੜ ਆ, ਮਤਲਬ 2-2.5 ਸਾਲ ਬਾਅਦ ਇਹ ਫਲ ਚੱਕਦਾ, ਸ਼ੁਰੂਆਤ ਹੁੰਦੀ ਆ।
ਠੀਕ ਹੈ ਜੀ। ਲਗਾਉਣ ਤੋਂ 2-2.5 ਸਾਲ ਬਾਅਦ।
ਹਾਂ, ਫਲ ਚੱਕਦਾ ਹੌਲੀ ਹੌਲੀ, ਜਿਉਂ ਜਿਉਂ ਮਤਲਬ ਕਿ ਮੈਚੁਰ ਹੋਈ ਜਾਂਦਾ ਬੂਟਾ, ਵੱਡਾ ਹੋਈ ਜਾਂਦਾ, ਤਿਉਂ ਤਿਉਂ ਇਹਦੇ ਫਲ ਦੀ ਜਿਹੜੀ ਮਾਤਰਾ ਉਹ ਵਧੀ ਜਾਂਦੀ ਹੈ।
ਹਾਂਜੀ। ਹਾਂਜੀ। ਵਧੀਆ ਜਾਂਦੀ ਹੈ ਜੀ।
ਹਾਂ,
ਤੇ ਸਰ ਜਿਹੜੀ ਆਪਾਂ ਅਗਲੀ ਆਲੂ ਬੁਖਾਰੇ ਦੀ ਵੈਰਾਈਟੀ ਦੇਖ ਰਹੇ ਹਾਂ, ਇਹਦੇ ਬਾਰੇ ਥੋੜ੍ਹੀ ਜਿਹੀ ਦਿਓ ਸਾਨੂੰ ਜਾਣਕਾਰੀ ਜੀ।
ਇਹ ਜਿਹੜੀ ਆਲੂ ਬੁਖਾਰੇ ਦੀ ਵੈਰਾਈਟੀ ਆ, ਇਹ ਹੈਗੀ ਕਾਲਾ ਅੰਬਰਸਰੀ, ਜਿਹੜਾ ਆਪਾਂ ਪਹਿਲਾਂ ਗੱਲ ਕੀਤੀ, ਹਾਂ ਵੀ ਪੋਲੀਨੇਟਰ ਆ, ਪਰ ਫਲ ਤਾਂ ਇਹਨੂੰ ਵੀ ਆਉਂਦਾ।
ਠੀਕ ਹੈ ਜੀ। ਜਿਹੜਾ ਤੁਸੀਂ ਕਹਿ ਸਕਦੇ ਵੀ। ਹਾਂਜੀ ਹਾਂਜੀ।
ਹੁਣ ਤੁਸੀਂ ਦੇਖੋ ਇਹਨੂੰ ਕਿੰਨਾ ਫਲ ਲੱਗਿਆ।
ਹਾਂਜੀ ਹਾਂਜੀ। ਹਾਂਜੀ, ਫਲ ਸੋਹਣਾ ਵੀ ਬਹੁਤ ਲੱਗ ਰਿਹਾ ਜੀ ਇਹਨੂੰ ਲੱਗਿਆ ਹੋਇਆ।
ਹਾਂ, ਇਹ ਸਾਈਜ਼ 'ਚ ਛੋਟਾ ਹੋਊਗਾ, ਕਾਲੇ ਰੰਗ ਦਾ ਵੀ ਹੋਊਗਾ, ਇਹ ਥੋੜਾ ਖਟਾਸ ਤੇ ਹੁੰਦਾ ਇਹ।
ਠੀਕ ਹੈ ਜੀ। ਠੀਕ ਹੈ ਜੀ।
ਹਾਲਾਂਕਿ 1.5 ਸਾਲ ਦਾ ਹੀ ਬੂਟਾ ਇਹ, ਛੋਟਾ ਹੀ ਆ ਇਹ, ਪਰ ਫਰੂਟਿੰਗ ਇਹਨੂੰ ਬਹੁਤ ਅੱਛੀ ਹੋ ਰਹੀ ਆ।
ਹਾਂ, ਪੌਦਾ ਛੋਟਾ ਵੀ ਹਾਂਜੀ। ਹਾਂਜੀ।
ਸੋ ਇਹ ਪੋਲੀਨੇਟਰ ਆ, ਮੱਖੀਆਂ ਦੁਆਰਾ ਪਰਾਗਣ ਹੁੰਦਾ ਇਹਦਾ, ਤੇ ਜਦ ਬਹਿੰਦੀਆਂ ਨੇ ਤਾਂ ਉਹ ਜਿਹੜੀ ਫਰੂਟਿੰਗ ਹੈਗੀ ਆ ਉਸ ਨੂੰ ਸਤਲੁਜ ਪਰਪਲ ਦੇ ਉੱਤੇ ਸਹੀ ਫਰੂਟਿੰਗ ਹੁੰਦੀ ਇਹਦੇ ਨਾਲ।
ਵੀ। ਠੀਕ ਹੈ ਜੀ। ਜੇ ਆਪਾਂ ਇੱਕ ਫਾਰਮੂਲਾ ਰੱਖੀਏ ਵੀ ਮੇਲ ਫੀਮੇਲ ਵਾਲਾ ਫਾਰਮੂਲਾ ਜੀ।
ਹਾਂ, ਮੇਲ ਇਹਨੂੰ ਐ ਕਹਿ ਦੋ ਵੀ ਇਹ ਮੇਲ ਆ, ਨਰ ਹੈਗਾ ਪੌਦਾ।
ਠੀਕ ਹੈ ਜੀ।
ਇਹ ਲਾਉਣਾ ਜ਼ਰੂਰੀ ਹੈ।
ਅੱਛਾ ਜੀ।
ਜਿਹੜੇ ਵੀ ਕਸਟਮਰ ਸਾਡੇ ਕੋਲ ਆਉਂਦੇ ਨੇ, ਅਸੀਂ ਸਾਰਿਆਂ ਨੂੰ ਕਹਿੰਦੇ ਆ ਵੀ ਉਹਦੇ ਨਾਲ ਇਹ ਲਾਉਣਾ ਹੀ ਪੈਣਾ ਤੁਹਾਨੂੰ, ਕਿਉਂ ਇਹ ਤੋਂ ਬਿਨਾਂ ਮਤਲਬ ਉਹਦੀ ਫਰੂਟਿੰਗ ਜਿਹੜੀ ਹੈਗੀ ਆ ਪੋਸੀਬਲ ਨਹੀਂ।
ਹਾਂਜੀ। ਠੀਕ ਹੈ। ਪੋਸੀਬਲ। ਤੇ ਸਰ ਜਿਹੜਾ ਆਪਾਂ ਅਗਲਾ ਇਹ ਦੇਖ ਰਹੇ ਹਾਂ ਡਰਾਈ ਫਰੂਟ ਆ ਇਹ, ਹੈ ਨਾ ਜੀ?
ਹਾਂ, ਡਰਾਈ ਫਰੂਟ ਦੇ ਤੌਰ ਤੇ ਵਰਤਿਆ ਜਾਂਦਾ ਇਹ।
ਹਾਂ, ਤੇ ਇਹਦੇ ਬਾਰੇ ਥੋੜੀ ਜਿਹੀ ਦਿਓ ਜਾਣਕਾਰੀ, ਇਹ ਆਪਾਂ ਕਿਵੇਂ ਉਗਾ ਸਕਦੇ ਹਾਂ ਘਰਾਂ ਦੇ ਵਿੱਚ ਤੇ ਕਿੰਨੀ ਕੁ ਇਹਦੀ ਪੈਦਾਵਾਰ ਆ, ਤੇ ਇਹਦੀ ਬਿਮਾਰੀ ਦੀ ਗੱਲ ਕਰੀਏ ਜਾਂ ਇਹਨੂੰ ਕਿਹੜੇ ਕਿਹੜੇ ਕੋਈ ਰੋਗ ਲੱਗਦੇ ਨੇ ਜੀ?
ਬਦਾਮ ਜਿਹੜਾ ਪਹਿਲਾਂ ਇਸ ਤਰ੍ਹਾਂ ਸੀਗਾ ਵੀ ਸ਼ਾਇਦ ਬਦਾਮ ਆਪਣੇ ਹੋ ਨਹੀਂ ਸਕਦਾ, ਪਰ ਹੁਣ ਨਵੀਆਂ ਵੈਰਾਈਟੀਆਂ ਇਸ ਤਰ੍ਹਾਂ ਦੀਆਂ ਆ ਗਈਆਂ, ਇਹ ਬਦਾਮ ਵੀ ਸਾਡੇ ਆਸਾਨੀ ਨਾਲ ਜਿਹੜਾ ਹੈਗਾ ਇਸ ਨੂੰ ਆਪਾਂ ਆਪਣੇ punjab ਦੇ ਵਿੱਚ ਲਗਾ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਸੋ ਇਹ ਬਦਾਮ ਜਿਹੜਾ ਗੁੜਬੰਦੀ ਬਦਾਮ ਆ, ਗੁੜਬੰਦੀ ਜਿਹੜਾ ਹੈਗਾ ਇਹਦੇ ਵਿੱਚ ਦੇਸੀ ਬਦਾਮ ਦੀ ਵੈਰਾਈਟੀ ਆ, ਇਹਦੇ ਵਿੱਚ ਤੇਲ ਦੀ ਮਾਤਰਾ ਵੱਧ ਹੁੰਦੀ ਹੈ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਸੋ ਬਦਾਮ ਨੂੰ ਆਪਾਂ ਡਰਾਈ ਫਰੂਟ ਦੇ ਤੌਰ ਤੇ ਵਰਤਦੇ ਹਾਂ, ਮਤਲਬ ਕਿ ਸਾਡੇ ਸਰੀਰ ਨੂੰ ਤਾਕਤ ਵੀ ਮਿਲਦੀ ਆ, ਸਾਡੇ ਦਿਮਾਗ ਵਾਸਤੇ, ਯਾਦਦਾਸ਼ਤ ਵਾਸਤੇ ਇਹ ਬਹੁਤ ਵਧੀਆ।
ਠੀਕ ਹੈ ਜੀ।
ਜੇ ਤੁਸੀਂ ਕਹੋ ਨਾ ਵੀ ਇੱਕ ਦੇਸੀ ਜਿਹਾ ਫਾਰਮੂਲਾ ਹੈਗਾ, ਉਹਦੇ ਵਿੱਚ ਉਹ ਸੌਂਫ ਪਾ ਲੈਂਦੇ ਨੇ ਤੇ ਬਦਾਮ ਤੇ ਮਿਸ਼ਰੀ ਰਲਾ ਕੇ ਦੁੱਧ ਨਾਲ ਲੈਂਦੇ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਇਹ ਅੱਖਾਂ ਦੀ ਮਤਲਬ ਕਿ ਜੋਤੀ ਵਾਸਤੇ ਬਹੁਤ ਵਧੀਆ। ਇਸ ਤੋਂ ਬਾਅਦ ਬਿਨਾਂ ਸਾਡੇ ਦਿਮਾਗ ਦੀ ਜਿਹੜੀ ਸਮਰਨ ਸ਼ਕਤੀ ਆ ਉਹਨੂੰ ਵੀ ਇਹ ਤੇਜ਼ ਕਰਦਾ।
ਬਹੁਤ ਜ਼ਿਆਦਾ। ਠੀਕ ਹੈ ਜੀ।
ਸੋ
ਜੇ ਸਰ ਆਪਾਂ ਇਹਦੀ ਫਰੂਟਿੰਗ ਦੀ ਗੱਲ ਕਰੀਏ, ਫਰੂਟਿੰਗ ਇਹਦੇ ਸਾਰਾ ਸਾਲ ਹੁੰਦੀ ਰਹਿੰਦੀ ਆ ਜਾਂ?
ਨਹੀਂ, ਆਹੀ ਸੀਜ਼ਨ ਆ, ਇਹ ਸੀਜ਼ਨਲ ਆ।
ਠੀਕ ਹੈ ਜੀ।
ਇਹਨੂੰ ਜਿਵੇਂ ਆਪਾਂ ਪਹਿਲਾਂ ਆੜੂ ਤੇ ਆਲੂ ਬੁਖਾਰੇ ਦੀ ਗੱਲ ਕੀਤੀ ਆ, ਇਹ ਉਸੇ ਫੈਮਿਲੀ ਦੀ ਬੂਟਾ ਹੈਗਾ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ।
ਸੋ ਇਹਨੂੰ ਵੀ ਫਰਵਰੀ ਦੇ ਵਿੱਚ ਫਲਾਵਰਿੰਗ ਹੁੰਦੀ ਹੈ, ਜਨਵਰੀ ਦੇ ਐਂਡ ਦੇ ਵਿੱਚ ਸ਼ੁਰੂ ਹੋ ਜਾਂਦੀ ਆ।
ਠੀਕ ਹੈ ਜੀ।
ਤੇ ਉਸੇ ਤਰ੍ਹਾਂ ਇਹਨੂੰ ਵੀ ਤੇਲੇ ਦੀ ਪ੍ਰੋਬਲਮ ਆਉਂਦੀ ਆ।
ਠੀਕ ਹੈ ਜੀ।
ਸੋ ਉਹਦੇ ਵਾਸਤੇ ਤੁਸੀਂ ਉਹ ਜਿਹੜੀਆਂ ਮੈਂ ਦਵਾਈਆਂ ਟਟਾਂਸ਼ੂ ਤੇ ਜੰਪ ਦੱਸੀ ਆ, ਉਹਨੂੰ ਤੁਸੀਂ ਕਰ ਸਕਦੇ ਹੋ।
ਹਾਂਜੀ ਹਾਂਜੀ, ਠੀਕ। ਹਾਂਜੀ ਹਾਂਜੀ।
ਤੇ ਬਾਕੀ ਇਹਨੂੰ ਕੋਈ ਸਮੱਸਿਆ ਨਹੀਂ ਹੈਗੀ। ਹੁਣ ਤੁਸੀਂ ਲਾ ਲਓ ਵੀ ਇਹ ਹੁਣ ਇਸ ਟਾਈਮ ਇਸ ਫਾਰਮ ਦੇ ਵਿੱਚ ਆ, ਮਾਰਕੀਟ ਦੇ ਵਿੱਚ ਹਰਾ ਬਦਾਮ ਵੀ ਆਉਂਦਾ, ਉਹ ਵੀ ਖਾਧਾ ਜਾਂਦਾ।
ਠੀਕ ਹੈ ਜੀ। ਉਹ ਵੀ।
ਫਿਰ ਜਿਵੇਂ ਇਹ ਪੱਕ ਜਾਣਾ ਤਾਂ ਇਹਨੇ ਫਟ ਜਾਣਾ, ਫਟ ਕੇ ਇਹਦੇ ਅੰਦਰੋਂ ਮਤਲਬ ਕਿ ਬੀਜ ਨਿਕਲੂਗਾ, ਉਹ ਗਿਰੀ ਨੂੰ ਭੰਨ ਕੇ ਗਾਹਾਂ ਉਹਦੇ ਵਿੱਚ ਜਿਹੜੀ ਗਿਰੀ ਹੁੰਦੀ ਆ ਉਹ ਬਦਾਮ ਦੇ ਤੌਰ ਤੇ ਵਰਤੀ ਜਾਂਦੀ।
ਹਾਂਜੀ। ਹਾਂਜੀ। ਉਹ ਬਦਾਮ ਦੇ ਤੌਰ 'ਤੇ ਵਰਤੀ ਜਾਂਦੀ।
ਸੋ ਇਹ ਵੀ ਬਹੁਤ ਹੀ ਨਿਊਟ੍ਰੀਸ਼ੀਅਸ ਫੂਡ ਆ, ਮਤਲਬ ਕਿ ਸਾਡੇ ਸਿਹਤ ਲਈ ਬਹੁਤ ਹੀ ਜ਼ਰੂਰੀ ਹੈ।
ਹਾਂਜੀ। ਹਾਂਜੀ।
ਇਹ ਕੋਈ ਕੋਲੈਸਟਰੋਲ ਨਹੀਂ ਵਧਾਉਂਦਾ, ਸਮਾਂ ਜਿਹੜੇ ਬੈਡ ਕੋਲੈਸਟਰੋਲ ਨੇ ਉਹਨਾਂ ਨੂੰ ਇਹ ਖਤਮ ਕਰਦਾ।
ਹਾਂਜੀ। ਖਤਮ ਕਰ ਦਿੰਦੇ।
ਸੋ ਹਰ ਵਿਅਕਤੀ ਨੂੰ ਇਹ ਖਾਣਾ ਚਾਹੀਦਾ। ਜੇ ਕਿੰਨੀ ਚੰਗੀ ਗੱਲ ਹੋਵੇ ਜੇ ਤੁਸੀਂ ਆਪਦੇ ਘਰ ਦੇ ਵਿੱਚ ਇਹ ਉਗਾ ਕੇ ਮਤਲਬ ਕਿ ਖਾਓ, ਤਾਂ ਮਾਰਕੀਟ ਦੇ ਵਿੱਚੋਂ ਮਹਿੰਗੇ ਭਾਅ ਦੇ ਬਦਾਮ ਲੈਣੋਂ ਤੁਸੀਂ ਬਚ ਜਾਓਗੇ।
ਹੂੰ।
ਤੇ ਇਹਨਾਂ ਦਾ ਇੱਕ ਆਪਦੀ ਜਿਹੜੀ ਚੀਜ਼ ਉਗਾਉਂਦੇ ਆ, ਇਹਦਾ ਖਾਣ ਦਾ ਵੱਖਰਾ ਹੀ ਆਨੰਦ ਆ।
ਜੇ ਸਰ ਇਹਦੇ ਆਪਾਂ ਪੌਦੇ ਦੀ ਗੱਲ ਕਰੀਏ, ਕਿੰਨਾ ਕੁ ਕੋਸਟਲੀ ਹੁੰਦਾ ਜੀ?
ਇਹ ਕੋਈ ਜ਼ਿਆਦਾ ਕੋਸਟ ਨਹੀਂ, 150 ਰੁਪਏ ਦਾ ਪੌਦਾ।
ਸਰ ਦੱਸਿਓ ਜੀ ਇਹਦੇ ਬਾਰੇ।
ਇਹ ਜਿਹੜਾ ਪੌਦਾ ਹੈਗਾ ਇਹ ਐਨਾ ਵੈਰਾਈਟੀ ਦਾ, ਹਾਂ, ਮਤਲਬ ਆਪਾਂ ਜਿਹਨੂੰ ਲਾਲ ਸੇਬ ਕਹਿ ਦਿੰਦੇ ਆ।
ਹਾਂਜੀ। ਐਨਾ ਵੈਰਾਈਟੀ ਦਾ ਜੀ। ਠੀਕ ਹੈ ਜੀ।
ਸੋ punjab ਦੇ ਵਿੱਚ ਜਿਹੜਾ ਸੇਬ ਆ ਇਹ ਬੜਾ ਆਸਾਨੀ ਦੇ ਨਾਲ ਉਗਾਇਆ ਜਾ ਸਕਦਾ, ਕਿਉਂਕਿ ਸਾਰੀਆਂ ਲੋ ਚਿਲ ਵੈਰਾਈਟੀਜ਼ ਨੇ, ਮਤਲਬ ਗੋਲਡਨ ਸੇਬ ਤੇ ਲਾਲ ਸੇਬ ਬੜਾ ਆਸਾਨੀ ਦੇ ਨਾਲ ਹੋ ਜਾਂਦਾ।
ਹਾਂਜੀ ਸਰ।
ਆਪਣੀ ਖੇਤੀਬਾੜੀ ਯੂਨੀਵਰਸਿਟੀ ਨੇ ਵੀ ਹੁਣ ਇਹਨਾਂ ਦੀ ਰਿਕਮੈਂਡੇਸ਼ਨ ਦੇਤੀ।
ਠੀਕ ਹੈ ਜੀ।
ਸੋ ਕੁਝ ਕਿਸਾਨ ਨੇ ਜਿਹੜੇ ਅਗਾਂਹ ਵਧੂ ਕਿਸਾਨ, ਉਹ ਪਹਿਲਾਂ ਹੀ ਇਸ ਨੂੰ ਉਗਾ ਰਹੇ ਨੇ। ਸੋ ਇਹ ਜਿਹੜਾ ਸੇਬ ਹੈਗਾ, ਇਹ 4 ਸਾਲ ਦਾ ਪੌਦਾ ਹੁਣ ਚੌਥੇ ਸਾਲ ਦੇ ਵਿੱਚ ਆ।
ਠੀਕ ਹੈ।
ਪਿਛਲੇ ਸਾਲ ਵੀ ਇਹਨੂੰ ਫਰੂਟਿੰਗ ਹੋਈ ਸੀਗੀ, ਘੱਟ ਸੀਗੀ, ਇਸ ਵਾਰ ਇਹਨੂੰ ਵੱਧ ਫਰੂਟ ਆਇਆ।
ਠੀਕ ਹੈ ਜੀ।
ਸੋ ਇਸ ਕਰਕੇ ਅਸੀਂ ਇਹ ਜਾਲ ਤਾਂ ਲਾਇਆ ਵੀ ਕਈ ਵਾਰ ਪੰਛੀ ਵਗੈਰਾ ਨੇ ਜਿਹੜੇ ਉਹ ਖਰਾਬ ਕਰਦੇ ਨੇ।
ਠੀਕ ਹੈ। ਹਾਂਜੀ ਹਾਂ। ਹਾਂਜੀ।
ਸੋ ਇਸ ਕਰਕੇ ਇਹ ਅਸੀਂ ਜਾਲ ਲਗਾ ਦਿੱਤਾ।
ਠੀਕ ਹੈ।
ਸੋ ਬਾਕੀ ਇਹਨੂੰ ਕੋਈ ਐਡੀ ਕੋਈ ਸੀਰੀਅਸ ਬਿਮਾਰੀ ਜਾਂ ਜਿਹੜਾ ਹੈਗਾ ਨਹੀਂ ਲੱਗਦਾ। ਸਮੇਂ-ਸਮੇਂ ਸਿਰ ਅਸੀਂ ਇਹਦੇ ਉੱਤੇ ਹਲਕਾ ਜਿਹਾ ਕੋਈ ਸਪਰੇਅ ਵਗੈਰਾ ਨੇ ਉਹ ਕਰਦੇ ਰਹਿੰਦੇ ਹਾਂ ਤਾਂ ਕਿ ਫੰਗਸ ਵਗੈਰਾ ਨਾ ਲੱਗੇ ਤੇ ਨਾ ਇਹਨੂੰ ਕੋਈ ਕੀੜਾ ਮਕੌੜਾ ਲੱਗੇ।
ਹਾਂਜੀ। ਠੀਕ ਹੈ ਜੀ।
ਹੁਣ ਇਹਦੇ ਉੱਤੇ ਵੀ ਅਸੀਂ ਉਹੀ ਦਵਾਈ ਸਪਰੇਅ ਕਰਕੇ ਹਟੇ ਹਾਂ ਜਿਹੜੀ ਕਿ ਆਪਾਂ ਤੇਲੇ ਤੋਂ ਦੂਜਿਆਂ ਤੇ ਕਰਦੇ ਹਾਂ, ਠੀਕ ਹੈ, ਕਿਉਂਕਿ ਇੱਕ ਸਮਾਂ ਹੁੰਦਾ, ਸਮੇਂ ਮੁਤਾਬਕ ਜਿਹੜੇ ਕੀੜੇ ਨੇ ਉਹ ਇਹਨਾਂ ਦੇ ਉੱਤੇ ਆਉਂਦੇ ਨੇ।
ਬਾਕੀ ਪੌਦਿਆਂ ਦੇ ਕਰਕੇ।
ਸੋ ਵਧੀਆ ਫਲ ਲੱਗਦਾ। ਤਕਰੀਬਨ ਜਿਹੜਾ ਇਹ ਹੈਗਾ ਸੇਬ, ਇਹਨੇ ਮਈ ਐਂਡ ਤੱਕ ਤਿਆਰ ਹੋ ਜਾਣਾ ਪੱਕ ਕੇ।
ਹਾਂਜੀ ਹਾਂ। ਠੀਕ ਹੈ ਜੀ।
ਗਰਮੀ ਤੋਂ ਪਹਿਲਾਂ ਪਹਿਲਾਂ ਇਹਨਾਂ ਦੀ ਤੁੜਾਈ ਹੋ ਜਾਂਦੀ ਆ। ਤਾਂ ਇਹ ਸੇਬ ਦਾ ਜਿਹੜਾ ਸਾਈਜ਼ ਆ ਕੋਈ 150 ਗ੍ਰਾਮ, 125 ਗ੍ਰਾਮ ਦਾ ਹੋ ਜਾਂਦਾ।
ਹਾਂਜੀ।
ਮਤਲਬ ਜਦੋਂ ਕੋਈ ਸੇਬ ਮਾਰਕੀਟ ਦੇ ਅਵੇਲੇਬਲ ਨਹੀਂ ਹੁੰਦਾ ਫਰੈਸ਼, ਤਾਂ ਉਦੋਂ ਮਾਰਕੀਟ ਦੇ ਵਿੱਚ ਇਹ ਸੇਬ ਅਸੀਂ ਇਹਨੂੰ ਲੈ ਸਕਦੇ ਹਾਂ, ਫਰੈਸ਼ ਫਰੂਟ ਇਹ ਲੈ ਸਕਦੇ ਹਾਂ।
ਉਦੋਂ ਇਹ।